ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤਿੰਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਕਲਗੀਧਰ ਸੁਆਮੀ ਜੀ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰਾਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ, ਜਿਸ ਬਾਣੀ ਨੂੰ ਪੜ੍ਹ ਸੁਣ ਕੇ ਖਾਲਸਾ ਜੀ ਜੀਵ ਦਾ ਉਧਾਰ ਹੁੰਦਾ ਹੈ। ਸਾਰੇ ਸੁੱਖ ਇਸ ਬਾਣੀ ਵਿੱਚੋਂ ਪ੍ਰਾਪਤ ਹੁੰਦੇ ਹਨ। ਮਹਾਰਾਜ ਜੀਆਂ ਨੇ ਇੱਕੋ ਗੱਲ ਤੇ ਜ਼ਿਆਦਾ ਜ਼ੋਰ ਦਿੱਤਾ ਹੈ ਖਾਲਸਾ ਜੀ, ਨਾਮ ਜਪੋ, ਨਾਮ ਗਾਵੋ, ਨਾਮ ਨੂੰ ਧਿਆਵੋ, ਭਜਨ ਕਰੋ। ਇਹੀ ਗੱਲ ਤੇ ਮਹਾਰਾਜ ਨੇ ਵੱਡਾ ਜ਼ੋਰ ਦਿੱਤਾ ਹੈ ਖਾਲਸਾ ਜੀ। ਜਿਨ੍ਹਾਂ ਦੇ ਕੋਲੇ ਨਾਮ ਧਨ ਖਜ਼ਾਨਾ ਹੈ, ਉਹਨਾਂ ਦੇ ਕੋਲ ਪਰਮੇਸ਼ਰ ਵਾਹਿਗੁਰੂ ਜੀ ਆਪ ਹਨ। ਜਿਨ੍ਹਾਂ ਦੇ ਹਿਰਦੇ ਵਿੱਚ ਯਾਦ ਹੈ ਪਰਮੇਸ਼ਰ ਦੀ, ਉਹਨਾਂ ਦੇ ਹਿਰਦੇ ਵਿੱਚ ਖਾਲਸਾ ਜੀ ਵਾਹਿਗੁਰੂ ਜੀਆਂ ਦਾ ਪ੍ਰਕਾਸ਼ ਹੈ। ਸੋ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਸਮਝਾਉਂਦੇ ਆ ਕਿ ਨਾਮ ਬਹੁਤ ਵੱਡੀ ਤਾਕਤ ਹੈ ਖਾਲਸਾ ਜੀ। ਕਲਯੁਗ ਦੇ ਵਿੱਚ ਜੇ ਪਾਰ ਉਤਾਰਾ ਚਾਹੁੰਦੇ ਹੋ, ਜੇ ਚਾਹੁੰਦੇ ਹਾਂ ਸਾਨੂੰ ਸੁੱਖ ਨਸੀਬ ਹੋਣ, ਤੇ ਵਾਹਿਗੁਰੂ ਜੀ ਦਾ ਨਾਮ ਜਪਣਾ ਕਰੀਏ, ਫਿਰ ਸੁੱਖ ਪ੍ਰਾਪਤ ਹੋਣਗੇ। ਤੇ ਬਿਨਾਂ ਨਾਮ ਤੋਂ ਖਾਲਸਾ ਜੀ ਸਾਰੇ ਦਾ ਸਾਰਾ ਸੰਸਾਰ ਜਿਹੜਾ ਹੈ ਦੁਖੀ ਹੈ। ਜਿਵੇਂ ਆਪ ਸੰਗਤਾਂ ਜਾਣਦੇ ਹੋ ਕਿ ਆਪਾਂ ਪੰਦਰਾਂ ਤਰੀਕ ਨੂੰ, ਹਰ ਮਹੀਨੇ ਦੀ ਪੰਦਰਾਂ ਤਰੀਕ ਨੂੰ ਖਾਲਸਾ ਜੀ ਵਿਧਵਾ ਬੀਬੀਆਂ ਜਾਂ ਜਿਹੜੀਆਂ ਗਰੀਬ ਬੀਬੀਆਂ ਨੇ ਬਹੁਤ, ਜਿਨ੍ਹਾਂ ਦੇ ਘਰ ਵਾਲੇ ਜਾਂ ਤਾਂ ਹੈਂਡੀਕੈਪ ਨੇ ਜਾਂ ਖਾਲਸਾ ਜੀ ਉਹਨਾਂ ਨੂੰ ਕੋਈ ਦਿੱਕਤ ਪਰੇਸ਼ਾਨੀ ਹੈ ਤੇ ਜਾਂ ਹੈ ਨਹੀਂ, ਉਹਨਾਂ ਨੂੰ ਆਪਾਂ ਰਾਸ਼ਨ ਦਿੰਦੇ ਹਾਂ। ਤੇ ਅੱਜ ਮਹਾਰਾਜ ਦੀ ਕਿਰਪਾ ਸਦਕਾ ਉਹ ਸੇਵਾ ਨਿਭਾ ਰਹੇ ਸਾਂ ਤੇ ਇਹੋ ਜਿਹੀਆਂ ਬੀਬੀਆਂ ਨਾਲ ਖਾਲਸਾ ਜੀ ਵਾਰਤਾਲਾਪ ਹੋਈ। ਦਾਸ ਫੋਟੋ ਵੀ ਜ਼ਰੂਰ ਪੋਸਟ ਪਾਵੇਗਾ। ਤੇ ਮਹਾਰਾਜ ਸੱਚੇ ਪਾਤਸ਼ਾਹ ਦੀ ਖੇਡ ਵੇਖਦੇ ਹਾਂ ਕਿ ਖਾਲਸਾ ਜੀ ਬਹੁਤ ਬਹੁਤ ਦੁਖੀ ਸੰਸਾਰ, ਦੋ ਦੋ ਤਿੰਨ ਤਿੰਨ ਬੱਚੇ ਨੇ, ਇੱਕ ਦੋ ਸਾਲ ਦਾ, ਕੋਈ ਚਾਰ ਸਾਲ ਦਾ, ਕੋਈ ਛੇ ਸਾਲ ਦਾ, ਤੇ ਗਰੀਬੀ ਦੇ ਵਿੱਚ ਦਿਨ ਕੱਟਦੀਆਂ ਵਿਚਾਰੀਆਂ, ਰਾਸ਼ਨ ਵੀ ਨਹੀਂ ਹੈ, ਲੋਕਾਂ ਦੇ ਘਰਾਂ 'ਚ ਕੰਮ ਕਰਕੇ ਬੀਬੀਆਂ ਗੁਜ਼ਾਰਾ ਕਰਦੀਆਂ। ਘਰ ਵਾਲਿਆਂ ਨੇ ਨਸ਼ਿਆਂ ਕਰਕੇ ਉਹਨਾਂ ਦੀ ਮੌਤ ਹੋ ਗਈ ਹੈ ਤੇ ਬੀਬੀਆਂ ਖਾਲਸਾ ਜੀ ਬੱਚਿਆਂ ਦੇ ਮੂੰਹ ਕਰਕੇ ਸਹੁਰੇ ਪਰਿਵਾਰ ਵਿੱਚ ਬੈਠੀਆਂ। ਤੇ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਵਿਚਾਰੀਆਂ ਜਦੋਂ ਹੁਣ ਮਿਲਦੀਆਂ ਤੇ ਖਾਲਸਾ ਜੀ ਅੱਜ ਰਾਸ਼ਨ ਦੇਣਾ ਸੀ, ਹੋਰ ਵੀ ਬੀਬੀਆਂ ਨਵੀਆਂ ਜੁੜੀਆਂ, ਮਹਾਰਾਜ ਦੀ ਕਿਰਪਾ ਨਾਲ ਕਾਫੀ ਸੰਗਤ ਜਿਹੜੀ ਆ ਉਹ ਜੁੜ ਗਈ। ਤੇ ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰੂ ਮਹਾਰਾਜ ਖਾਲਸਾ ਜੀ, ਸਤਿਗੁਰਾਂ ਨੇ ਇੱਕ ਹੀਲਾ ਬਣਾਇਆ ਹੈ। ਜਿਵੇਂ ਦਾਸ ਨੂੰ ਮਹਾਰਾਜ ਨੇ ਸੇਵਾ ਲਾਇਆ, ਆਪ ਸੰਗਤਾਂ ਦਸਵੰਧ ਭੇਜਦੀਆਂ ਹੋ ਜਾਂ ਉਵੇਂ ਸੇਵਾ ਕਰਦੀਆਂ ਹੋ, ਕੋਈ ਤਿਲ ਫੁੱਲ ਭੇਟਾ ਭੇਜ ਦਿਓ ਤੇ ਉਹਦੇ ਵਿੱਚੋਂ ਖਾਲਸਾ ਜੀ ਆਪਾਂ ਸੇਵਾ ਕਰਦੇ ਹਾਂ। ਤੇ ਮਹਾਰਾਜ ਸੱਚੇ ਪਾਤਸ਼ਾਹ ਦੀ ਖੇਡ ਨੂੰ ਆਪਾਂ ਖਾਲਸਾ ਜੀ ਐਵੇਂ ਜਾਰੀ ਰੱਖਣਾ। ਤੇ ਅੱਜ ਉਹਨਾਂ ਨੂੰ ਵੇਖ ਕੇ, ਉਹਨਾਂ ਵੱਲ ਵੇਖ ਕੇ, ਉਹਨਾਂ ਦੀਆਂ ਗੱਲਾਂ ਸੁਣ ਕੇ ਤੇ ਮਨ ਨੂੰ ਬੜਾ ਹੋਇਆ ਕਿ ਮਹਾਰਾਜ ਅਕਾਲ ਪੁਰਖ ਨੇ ਸਾਨੂੰ ਤੇ ਬਹੁਤ ਕੁਝ ਦਿੱਤਾ।
ਸਾਨੂੰ ਖਾਲਸਾ ਜੀ ਸਾਡੀ ਲੋੜ ਨਾਲੋਂ ਵਧੇਰੇ ਦਿੱਤਾ। ਬੇਸ਼ੱਕ ਬੰਦਾ ਰੋਂਦਾ ਰਵੇ, ਬਾਹਰਲੀਆਂ ਕੰਟਰੀਆਂ 'ਚ ਬੈਠੇ ਰੋਂਦੇ ਰਹੋ, ਸਭ ਕੁਝ ਹੁੰਦਿਆਂ ਸੁੰਦਿਆਂ ਰੋਂਦੇ ਰਹੋ, ਗੱਡੀਆਂ ਕਾਰਾਂ 'ਚ ਬੈਠੇ ਰੋਂਦੇ ਰਹੋ, ਕੋਠੀਆਂ ਪਾ ਕੇ ਭਾਵੇਂ ਰੋਂਦੇ ਰਹੋ, ਪਰ ਰੱਬ ਨੇ ਸਾਡੀ ਜ਼ਰੂਰਤ ਤੋਂ ਸਾਨੂੰ ਬਹੁਤ ਗੁਣਾ ਜ਼ਿਆਦਾ ਦਿੱਤਾ। ਤੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਜ਼ਰੂਰ ਇਹੋ ਜਿਹਾ ਪਰਿਵਾਰਾਂ ਨੂੰ ਮਿਲਿਆ ਕਰੋ, ਮਦਦ ਕਰਿਆ ਕਰੋ ਉਹਨਾਂ ਦੀ। ਮੈਂ ਨਹੀਂ ਕਹਿੰਦਾ ਕਿ ਦਾਸ ਨੂੰ ਮਾਇਆ ਭੇਜੋ। ਜੇ ਤੁਹਾਡੇ ਪਰਿਵਾਰ ਵਿੱਚ ਕੋਈ ਗਰੀਬ ਹੈ ਜਾਂ ਤੁਹਾਡੇ ਕੋਈ ਖਾਲਸਾ ਜੀ ਪਿੰਡ ਵਿੱਚ ਨਗਰ ਵਿੱਚ ਗਰੀਬ ਹੈ, ਉਹਦੀ ਮਦਦ ਕਰੋ। ਉਹਦੀ ਮਦਦ ਕਰਨ ਦੇ ਨਾਲ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਖੁਸ਼ੀ ਨਸੀਬ ਹੁੰਦੀ ਹੈ। ਰੱਬ ਖਾਲਸਾ ਜੀ ਉਹਦੇ ਤੇ ਕਿਰਪਾ ਕਰਦਾ। ਤੇ ਭਾਈ ਨਾਮ ਹੈ ਜਿਹੜਾ ਸਾਰਿਆਂ ਦੁੱਖਾਂ ਨੂੰ ਚੁੱਕ ਸਕਦਾ, ਘਰ ਚੋਂ ਦਲਿੱਦਰ ਦੂਰ ਕਰ ਸਕਦਾ। ਜਿਨ੍ਹਾਂ ਦੇ ਕਾਰਜ ਨਹੀਂ ਬਣਦੇ, ਨਾਮ ਤੇ ਆਵੋ। ਨਾਮ ਹੀ ਖਾਲਸਾ ਜੀ ਇੱਕ ਐਸੀ ਚੀਜ਼ ਹੈ, ਅਕਾਲ ਪੁਰਖ ਦੇ ਨਾਮ ਵਿੱਚ ਐਸੀ ਬਰਕਤ ਹੈ, ਜਿਹੜਾ ਇਹਨੂੰ ਧਿਆਉਣ ਲੱਗ ਪੈਂਦਾ ਉਹਦੇ ਸੁੱਤੇ ਸਿੱਧ ਕਾਰਜ ਬਣਨ ਲੱਗ ਪੈਂਦੇ। ਮਹਾਰਾਜ ਕਹਿੰਦੇ ਨਾਮ ਲੈਤ ਮਨ ਪ੍ਰਗਟ ਭਇਆ। ਜਦੋਂ ਅਸੀਂ ਵਾਹਿਗੁਰੂ ਜੀ ਦਾ ਨਾਮ ਜਪਾਂਗੇ, ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਹੋਵੇਗੀ ਤੇ ਖਾਲਸਾ ਜੀ ਜਿਹੜਾ ਮਨ ਸਾਡਾ ਵਿਕਾਰਾਂ ਵਿੱਚ ਫਸਿਆ ਹੋਇਆ ਤੇ ਗਵਾਚਿਆ ਹੋਇਆ ਸਾਡੇ ਸਰੀਰ ਦੇ ਅੰਦਰ, ਤੇ ਨਾਮ ਲੈਤ ਮਨ ਪ੍ਰਗਟ ਭਇਆ, ਉਹ ਪ੍ਰਗਟ ਹੋ ਜਾਵੇਗਾ। ਖਾਲਸਾ ਜੀ ਸਾਨੂੰ ਆਪਣੇ ਮਨ ਦਾ ਪਤਾ ਲੱਗਣ ਲੱਗ ਪਵੇਗਾ, ਸਾਨੂੰ ਆਪਣੇ ਮਨ ਦੀ ਖੇਡ ਦੀ ਜਿਹੜੀ ਖਾਲਸਾ ਜੀ ਰੀਤੀ ਹੈ ਉਹ ਸਮਝ ਆ ਜਾਵੇਗੀ। ਤੇ ਮਹਾਰਾਜ ਸੱਚੇ ਪਾਤਸ਼ਾਹ ਦਾ ਨਾਮ ਜਪਦਿਆਂ ਮਨੁੱਖ ਦਾ ਜਿਹੜਾ ਮਨ ਹੈ ਖਾਲਸਾ ਜੀ, ਜਿਹੜਾ ਵਿਕਾਰਾਂ ਦੇ ਹਨੇਰੇ ਵਿੱਚ ਗੁੰਮ ਹੋਇਆ ਹੋਇਆ, ਮਹਾਰਾਜ ਦੀ ਕਿਰਪਾ ਨਾਲ ਉਹ ਚਾਨਣ ਵਿੱਚ ਹੋ ਜਾਂਦਾ, ਰੋਸ਼ਨ ਵਿੱਚ ਆ ਜਾਂਦਾ। ਸੋ ਮਹਾਰਾਜ ਦਾ ਐਸਾ ਪਾਵਨ ਪਵਿੱਤਰ ਨਾਮ ਹੈ, ਨਾਮ ਲੈਤ ਪਾਪ ਤਨ ਤੇ ਗਿਆ। ਮਹਾਰਾਜ ਕਹਿੰਦੇ ਜਿਹੜਾ ਨਾਮ ਜਪੇਗਾ, ਜਿਹੜਾ ਪਰਮੇਸ਼ਰ ਦਾ ਸਿਮਰਨ ਕਰੇਗਾ, ਅਭਿਆਸ ਕਰੇਗਾ, ਅੰਮ੍ਰਿਤ ਵੇਲੇ ਜਾ ਕੇ ਬਾਣੀ ਪੜ੍ਹੇਗਾ, ਮਹਾਰਾਜ ਕਹਿੰਦੇ ਉਹਨਾਂ ਦੇ ਜਿਹੜੇ ਪਾਪ ਹਨ ਉਹਨਾਂ ਦੀ ਦੇਹੀ ਤੋਂ ਦੂਰ ਹੋ ਜਾਣਗੇ, ਉਹਨਾਂ ਦੇ ਕੀਤੇ ਹੋਏ ਗੁਨਾਹ ਦੂਰ ਹੋ ਜਾਣਗੇ। ਇਹ ਤੇ ਮਹਾਰਾਜ ਦੇ ਬਚਨ ਆ ਖਾਲਸਾ ਜੀ। ਪੰਚਮ ਨਾਨਕ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜੀਆਂ ਦੀ ਇਹ ਪਾਵਨ ਪਵਿੱਤਰ ਬਾਣੀ ਦੇ ਸ਼ਬਦ ਹਨ ਕਿ ਮਹਾਰਾਜ ਮੋਹਰ ਛਾਪ ਲੈ ਲਾ ਰਹੇ ਆ ਕਿ ਨਾਮ ਲੈਤ ਪਾਪ ਤਨ ਤੇ ਗਿਆ। ਜਿਹੜੇ ਪਾਪਾਂ ਕਰਕੇ ਸਾਨੂੰ ਮਾਰ ਪੈਂਦੀ ਆ, ਪਾਪਾਂ ਕਰਕੇ ਸਾਡੇ ਘਰ ਵਿੱਚ ਕਲੇਸ਼ ਪੈਂਦਾ ਹੈ, ਸਾਡੇ ਕੀਤੇ ਪਾਪਾਂ ਕਰਕੇ ਖਾਲਸਾ ਜੀ ਅਸੀਂ ਦੁੱਖ ਭੋਗਦੇ ਹਾਂ। ਮਹਾਰਾਜ ਕਹਿੰਦੇ ਜਿਹੜਾ ਨਾਮ ਜਪਦਾ ਹੈ ਉਹਦੇ ਤਨ ਤੋਂ ਪਾਪ ਦੂਰ ਹੋ ਜਾਂਦੇ, ਨਾਸ਼ ਹੋ ਜਾਂਦੇ ਹਨ। ਨਾਮ ਲੈਤ ਸਗਲ ਪੁਰਬਾਇਆ, ਕਹਿੰਦੇ ਵਾਹਿਗੁਰੂ ਜੀ ਦਾ ਸਿਮਰਨ ਜਿਹੜਾ ਕਰਦਾ ਹੈ ਉਹਦੇ ਮਨ ਵਿੱਚ ਖਾਲਸਾ ਜੀ ਨੇਤੀ ਜਿਹੜਾ ਤਿਉਹਾਰ ਬਣਿਆ ਰਹਿੰਦਾ। ਤੇ ਨਾਮ ਲੈਤ ਅੱਠ ਸੱਠ, ਨਾਮ ਲੈਤ ਅੱਠ ਸੱਠ ਮਜਨ ਆਇਆ, ਕਿ ਜਿਹੜਾ ਪ੍ਰਾਣੀ ਨਾਮ ਜਪਦਾ ਹੈ ਖਾਲਸਾ ਜੀ ਉਹਨਾਂ ਨੂੰ ਅਠਾਹਠ ਤੀਰਥਾਂ ਦਾ ਕੀਤਾ ਹੋਇਆ ਇਸ਼ਨਾਨ ਉਹ ਫਲ ਪ੍ਰਾਪਤ ਹੁੰਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਸਮਝਾਉਂਦੇ ਆ ਕਿ ਭਾਈ ਇਹਨਾਂ ਕਰਮ ਕਾਂਡਾਂ ਦੇ ਵਿੱਚ ਨਾ ਪਵੋ, ਜਿਹੜਾ ਅਸਲੀ ਤੀਰਥ ਹੈ ਉਹ ਵਾਹਿਗੁਰੂ ਜੀ ਦਾ ਨਾਮ ਹੀ ਹੈ। ਤੇ ਮਹਾਰਾਜ ਬਚਨ ਵੀ ਕਰਦੇ, ਤੀਰਥ ਹਮਰਾ ਹਰ ਕੋ ਨਾਮ, ਕਿ ਮੇਰੇ ਵਾਸਤੇ ਇਹੀ ਤੀਰਥ ਹੈ ਵਾਹਿਗੁਰੂ ਜੀ ਦਾ ਨਾਮ ਜਪਣਾ। ਗੁਰੂ ਉਪਦੇਸਿਆ ਤਤ ਗਿਆਨ, ਤੇ ਮੇਰੇ ਗੁਰੂ ਨੇ ਮੈਨੂੰ ਗਿਆਤ ਕਰਵਾ ਦਿੱਤੀ ਹੈ, ਗਿਆਨ ਦੇ ਦਿੱਤਾ ਹੈ, ਸੋਝੀ ਦੇ ਦਿੱਤੀ ਹੈ ਕਿ ਪਰਮੇਸ਼ਰ ਦਾ ਨਾਮ ਹੀ ਹੈ ਜਿਹੜਾ ਸਾਨੂੰ ਦੁੱਖਾਂ ਕਲੇਸ਼ਾਂ ਤੋਂ ਬਚਾ ਸਕਦਾ ਹੈ। ਨਾਮ ਲੈਤ ਦੁੱਖ ਦੂਰ ਪਰਾਨਾ, ਮਹਾਰਾਜ ਕਹਿੰਦੇ ਜਿਹੜਾ ਨਾਮ ਲੈਂਦੇ ਨੇ ਪਰਮੇਸ਼ਰ ਦਾ ਨਾਮ ਜਪਦਿਆਂ ਸਾਰੇ ਦੁੱਖ ਹਨ ਜਿਹੜੇ ਦੁੱਖੜੇ ਹਨ ਦੂਰ ਹੋ ਜਾਂਦੇ ਆ, ਪਰੇ ਹੋ ਜਾਂਦੇ ਆ ਸਰੀਰ ਲਾਗੋਂ। ਨਾਮ ਲੈਤ ਮਤ ਮੂੜ ਸੋ ਗਿਆਨਾ। ਕਹਿੰਦੇ ਵਾਹਿਗੁਰੂ ਜੀ ਦਾ ਨਾਮ ਲੈਣ ਵਾਲਾ ਜਿਹੜਾ ਪ੍ਰਾਣੀ ਹੈ ਨਾ, ਉਹਨੂੰ ਖਾਲਸਾ ਜੀ ਭਾਵੇਂ ਉਹ ਮੂਰਖ ਹੀ ਹੋਵੇ, ਉਹਦੇ ਉੱਤੇ ਸਤਿਗੁਰਾਂ ਦੇ ਨਾਮ ਦੀ ਐਸੀ ਖੇਡ ਵਰਤਦੀ ਹੈ ਖਾਲਸਾ ਜੀ ਚਤੁਰ ਬਣ ਜਾਂਦਾ। ਕਹਿੰਦੇ ਵਿਸ਼ਾਲ ਬ੍ਰਹਮੇ ਬੇਤੇ ਬਣ ਜਾਂਦਾ, ਬ੍ਰਹਮ ਬੇਤਾ ਬਣ ਜਾਂਦਾ, ਐਡੀ ਗੁਰੂ ਸਾਹਿਬ ਦੀ ਕਿਰਪਾ ਉਹਦੇ ਉੱਤੇ ਵਰਤਦੀ। ਉਹਨੂੰ ਸੋਝੀ ਆ ਜਾਂਦੀ ਹੈ ਜ਼ਿੰਦਗੀ ਜਿਉਣ ਦੀ। ਜਿੱਦਾਂ ਆਪਾਂ ਝਾਤ ਵੀ ਮਾਰੀਏ ਤੇ ਕਈ ਵਾਰ ਖਾਲਸਾ ਜੀ ਇਹੋ ਜਿਹੇ ਮਨੁੱਖ ਪਹਿਲਾਂ ਵੇਖੇ ਹੁੰਦੇ ਆ, ਨਸ਼ਾ ਕਰਦੇ ਹੁੰਦੇ ਆ, ਬਹੁਤ ਮਾੜੀ ਹਾਲਤ ਹੁੰਦੀ ਆ, ਤੇ ਫਿਰ ਕਿਤੇ ਥੋੜ੍ਹੇ ਸਮੇਂ ਬਾਅਦ ਵੇਖੀਏ ਤੇ ਅੰਮ੍ਰਿਤਧਾਰੀ ਗੁਰਸਿੱਖ ਗੁਰੂ ਕੇ ਪਿਆਰੇ ਬਣੇ ਹੁੰਦੇ ਆ, ਉਹਨਾਂ ਦੇ ਉੱਤੇ ਸਤਿਗੁਰਾਂ ਦੀ ਕੋਈ ਕਿਰਪਾ ਵਰਤਦੀ ਹੈ। ਸੋ ਮਹਾਰਾਜ ਕਹਿੰਦੇ ਨੇ ਜਿਹੜਾ ਨਾਮ ਜਪਦਾ ਹੈ ਉਹਦੇ ਹਿਰਦੇ ਵਿੱਚ ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਸਾਖਸ਼ਾਤ ਪ੍ਰਗਟ ਹੁੰਦੇ ਨੇ। ਨਾਮ ਲੈਤ ਪ੍ਰਗਟ ਉਜਿਆਰਾ, ਕਿ ਉਹਦੇ ਹਿਰਦੇ ਵਿੱਚ ਖਾਲਸਾ ਜੀ ਜਿਹੜਾ ਪ੍ਰਕਾਸ਼ ਹੈ ਆਤਮਿਕ ਆਨੰਦ ਦਾ, ਆਤਮਿਕ ਜੀਵਨ ਜਿਹੜਾ ਹੈ ਉਹਦਾ ਪ੍ਰਕਾਸ਼ ਹਿਰਦੇ ਵਿੱਚ ਆ ਜਾਂਦਾ। ਨਾਮ ਲੈਤ ਛੁੱਟੇ ਜੰਜਾਰਾ, ਜਿਹੜੇ ਸਾਰੇ ਜੰਜਾਲ ਹਨ, ਇਹ ਮਨ ਨੂੰ ਮੋਹ ਦੀਆਂ ਫਾਹੀਆਂ ਪਈਆਂ ਹੋਈਆਂ ਹਨ, ਜਾਂ ਹੋਰ ਵੀ ਕਈ ਪ੍ਰਕਾਰ ਮਾਇਆ ਦੇ ਮੋਹ ਕਰਕੇ ਖਾਲਸਾ ਜੀ ਆਪਾਂ ਜੰਜਾਲਾਂ ਵਿੱਚ ਫਸੇ ਹੋਏ ਹਾਂ। ਮਹਾਰਾਜ ਕਹਿੰਦੇ ਜਿਹੜਾ ਨਾਮ ਲੈਂਦਾ ਹੈ ਉਹਦੀਆਂ ਇਹ ਮੋਹ ਦੀਆਂ ਬੇੜੀਆਂ ਕੱਟੀਆਂ ਜਾਂਦੀਆਂ। ਨਾਮ ਲੈਤ ਜਮ ਨੇੜ ਨਾ ਆਵੈ, ਜਿਹੜਾ ਵਾਹਿਗੁਰੂ ਜੀ ਦੇ ਨਾਮ ਦਾ ਉਚਾਰਨ ਕਰੇਗਾ, ਜਿਹੜਾ ਵਾਹਿਗੁਰੂ ਜੀ ਦੇ ਨਾਮ ਨੂੰ ਜਪੇਗਾ, ਉਸ ਮਨੁੱਖ ਦੇ ਨੇੜੇ ਜਮ ਨਹੀਂ ਆਉਂਦਾ ਖਾਲਸਾ ਜੀ। ਜਮ ਉਹਨੂੰ ਲੈਣ ਨਹੀਂ ਆਉਂਦੇ। ਮੌਤ ਤੇ ਹਰ ਇੱਕ ਬੰਦੇ ਦੀ ਹੋਣੀ ਸੱਚ ਹੈ, ਲਾਜ਼ਮੀ ਹੈ, ਪਰ ਖਾਲਸਾ ਜੀ ਜਮ ਬਹੁਤ ਮਾਰਦੇ ਨੇ, ਪਰ ਜਿਹੜਾ ਨਾਮ ਜਪਦਾ ਹੈ ਉਹਨੂੰ ਜਮ ਲੈਣ ਨਹੀਂ ਆਉਂਦੇ, ਗੁਰੂ ਕੇ ਪਿਆਰੇ ਲੈਣ ਵਾਸਤੇ ਆਉਂਦੇ ਹਨ। ਨਾਮ ਲੈਤ ਦਰਗਾਹ ਸੁਖ ਪਾਵੈ, ਜਿਨ੍ਹਾਂ ਨੇ ਵਾਹਿਗੁਰੂ ਜੀ ਦਾ ਨਾਮ ਜਪਿਆ ਹੈ, ਜਿਹੜੇ ਵਾਹਿਗੁਰੂ ਜੀ ਦਾ ਨਾਮ ਜਪਣਗੇ ਉਹਨਾਂ ਨੂੰ ਫਿਰ ਪਰਮੇਸ਼ਰ ਦੀ ਦਰਗਾਹ ਭਾਵ ਸੱਚਖੰਡ ਦੇ ਵਿੱਚ ਆਤਮਿਕ ਸੁੱਖ ਪ੍ਰਾਪਤ ਹੋਵੇਗਾ, ਆਨੰਦ ਪ੍ਰਾਪਤ ਹੋਵੇਗਾ। ਤੇ ਖਾਲਸਾ ਜੀ ਨਾਮ ਲੈਤ ਪ੍ਰਭ ਕਹੈ ਸਾਬਾਸ, ਜਿਹੜੇ ਵਾਹਿਗੁਰੂ ਜੀ ਦਾ ਨਾਮ ਜਪਣਗੇ ਸੱਚੇ ਪਾਤਸ਼ਾਹ ਮਹਾਰਾਜ ਉਹਨੂੰ ਆਦਰ ਮਾਣ ਦੇਣਗੇ। ਕਿ ਜਿਵੇਂ ਬਚਨ ਵੀ ਆਉਂਦਾ, ਰੇ ਰੇ ਦਰਗਹਿ ਕਹੇ ਨਾ ਕੋਊ ਆਓ ਬੈਠ ਆਦਰ ਸਭ ਦੇਊ। ਜਿਹੜੇ ਨਾਮ ਜਪ ਕੇ ਖਾਲਸਾ ਜੀ ਦਰਗਾਹ ਵਿੱਚ ਜਾਂਦੇ ਉਹਨਾਂ ਨੂੰ ਕੋਈ ਓਏ ਓਏ ਨਹੀਂ ਕਹਿੰਦਾ, ਉਹਨਾਂ ਨੂੰ ਆਦਰ ਦਿੱਤਾ ਜਾਂਦਾ। ਦੇਵੀ ਦੇਵਤੇ ਹੱਥ ਜੋੜ ਕੇ ਖਾਲਸਾ ਜੀ ਬਰਖਾ ਕਰਦੇ ਹਨ। ਤੇ ਜਿਵੇਂ ਧੰਨ ਗੁਰੂ ਤੇਗ ਬਹਾਦਰ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਜਦੋਂ ਸਾਕਾ ਵਰਤਾਉਣਾ ਕੀਤਾ, ਆਪ ਪਰਮੇਸ਼ਰ ਸਨ ਕਿ ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਕ, ਹੈ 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 ਸਭ ਜਗ ਭਇਓ, ਜੈ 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 ਸੁਰਲੋਕ। ਖਾਲਸਾ ਜੀ ਸੁਰਲੋਕ ਜਿਹੜਾ ਸੀ ਉਹ ਜੈ ਜੈ ਕਰ ਉੱਠਿਆ ਸੀ। ਤੇ ਇਹ ਮਹਾਰਾਜ ਸੱਚੇ ਪਾਤਸ਼ਾਹ ਨੇ ਕਲਾ ਵਰਤਾਈ, ਜਿਹੜੇ ਨਾਮ ਜਪਦੇ ਹਨ ਉਹਨਾਂ ਨਾਲ ਵੀ ਇਵੇਂ ਹੁੰਦਾ। ਨਾਮ ਹਮਾਰੀ ਸਾਚੀ ਰਾਸ।
ਵਾਹਿਗੁਰੂ ਜੀ ਦਾ ਜਿਹੜਾ ਨਾਮ ਹੈ ਉਹੀ ਸਾਡਾ ਅਸਲੀ ਧਨ ਦੌਲਤ ਹੈ। ਜਿਹੜੇ ਇਹ ਗੱਲ ਨੂੰ ਸਮਝਦੇ ਆ ਉਹਨਾਂ ਨੂੰ ਖਾਲਸਾ ਜੀ ਬਹੁਤ ਕੁਝ ਪ੍ਰਾਪਤ ਹੁੰਦਾ। ਤੇ ਕਈਆਂ ਵਾਸਤੇ ਇਹ ਗੱਲ ਖਾਲਸਾ ਜੀ ਐਵੇਂ ਹੁੰਦਾ, ਉਹ ਕਹਿੰਦੇ ਆ ਕਿ ਭਾਈ ਸਾਹਿਬ ਹੁਣਾਂ ਸੁਣਾਤਾ, ਬੋਰ ਹੀ ਹੋ ਗਏ। ਇਹ ਗੁਰੂ ਕੇ ਸ਼ਬਦ ਦੀ ਖਾਲਸਾ ਜੀ ਵਿਆਖਿਆ ਹੈ। ਜਿਹੜਾ ਗੁਰੂ ਕਾ ਸ਼ਬਦ ਹੈ ਨਾ, ਉਹੀ ਸੁੱਖ ਦੇ ਸਕਦਾ ਹੈ। ਸੰਸਾਰ ਵਿੱਚ ਖਾਲਸਾ ਜੀ ਕਦੇ ਕਿਸੇ ਨੂੰ ਸੁੱਖ ਉਵੇਂ ਪ੍ਰਾਪਤ ਨਹੀਂ ਹੋਇਆ। ਸਿਮਰਨ ਤਾਕੈ ਮਿਟਹਿ ਸੰਤਾਪ, ਵਾਹਿਗੁਰੂ ਜੀ ਦੇ ਸਿਮਰਨ ਦੇ ਨਾਲ ਹੀ ਖਾਲਸਾ ਜੀ ਸਾਰੇ ਦੁੱਖ ਕੱਟੇ ਜਾਂਦੇ ਆ। ਹੋਏ ਆਨੰਦ ਨਾ ਵਿਆਪਹਿ ਤਾਪ, ਕਹਿੰਦੇ ਖੁਸ਼ੀ ਉਹਦੇ ਹਿਰਦੇ ਵਿੱਚ ਪ੍ਰਗਟ ਹੋ ਜਾਂਦੀ ਹੈ ਤੇ ਹਰ ਪ੍ਰਕਾਰ ਦੀ ਜਿਹੜੀ ਪੀੜ ਹੈ, ਦੁੱਖ ਹੈ, ਦੂਰ ਹੋ ਜਾਂਦਾ। ਸੋ ਮਹਾਰਾਜ ਵੇਖੋ ਸਾਨੂੰ ਖਾਲਸਾ ਜੀ ਬਚਨ ਕਰ ਕਰ ਸਮਝਾਉਂਦੇ ਆ ਕਿ ਐਸੋ ਹੀਰਾ ਨਿਰਮਲ ਨਾਮ, ਜਾਸ ਜਪਤ ਪੂਰਨ ਸਭ ਕਾਮ। ਕਹਿੰਦੇ ਇਹ ਵਾਹਿਗੁਰੂ ਜੀ ਦਾ ਜਿਹੜਾ ਨਾਮ ਹੈ ਨਾ, ਬੜਾ ਪਵਿੱਤਰ, ਬੜਾ ਕੀਮਤੀ ਹੀਰਾ ਹੈ। ਤੇ ਵਾਹਿਗੁਰੂ ਜੀ ਦਾ ਜਿਹੜਾ ਕੋਈ ਜਸ ਕਰਦਾ ਹੈ ਉਹਦੇ ਸਾਰੇ ਕੰਮ ਸੰਪੂਰਨ ਹੋ ਜਾਂਦੇ ਆ। ਜਾਸ ਜਪਤ ਪੂਰਨ ਸਭ ਕਾਮ, ਜਿਹੜੇ ਵਾਹਿਗੁਰੂ ਜੀ ਦੀ ਉਸਤਤ ਕਰਦੇ ਨੇ ਉਹਨਾਂ ਦੇ ਸਾਰੇ ਖਾਲਸਾ ਜੀ ਕੰਮ ਬਣ ਜਾਂਦੇ। ਜਿਹੜੇ ਕਹਿੰਦੇ ਸਾਡਾ ਕਾਰਜ ਨਹੀਂ ਬਣਦਾ ਜੀ, ਸਾਨੂੰ ਆਹ ਨਹੀਂ ਹੁੰਦਾ ਜੀ, ਸਾਨੂੰ ਉਹ ਨਹੀਂ ਹੁੰਦਾ, ਉਹ ਟਿਕਾਓ ਵਿੱਚ ਆ ਕੇ ਵਾਹਿਗੁਰੂ ਜੀ ਦੀ ਬਾਣੀ ਪੜ੍ਹਿਆ ਕਰਨ। ਅੰਮ੍ਰਿਤ ਵੇਲੇ ਜਾ ਕੇ ਵਾਹਿਗੁਰੂ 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 ਇਹ ਜਾਪ ਕਰਿਆ ਕਰਨ। ਖਾਲਸਾ ਜੀ ਮਹਾਰਾਜ ਬੜੀ ਛੇਤੀ ਕਿਰਪਾ ਕਰਦੇ ਆ। ਤੇ ਮਹਾਰਾਜ ਕਹਿੰਦੇ ਜਾ ਕੀ ਦ੍ਰਿਸ਼ਟ ਦੁੱਖ ਡੇਰਾ ਢਹੈ। ਜਦੋਂ ਵਾਹਿਗੁਰੂ ਸੱਚੇ ਪਾਤਸ਼ਾਹ ਦਾ ਨਾਮ ਜਪਾਂਗੇ ਫਿਰ ਮਹਾਰਾਜ ਸਾਡੇ ਤੇ ਨਜ਼ਰ ਕਰਨਗੇ, ਮਿਹਰ ਦੀ ਨਿਗਾਹ ਮਾਰਨਗੇ ਤੇ ਸਾਡੇ ਦੁੱਖਾਂ ਦਾ ਡੇਰਾ ਢਾਹ ਦੇਣਗੇ। ਸੋ ਇਸ ਕਰਕੇ ਭਾਈ ਪਰਮੇਸ਼ਰ ਵਾਹਿਗੁਰੂ ਸੱਚੇ ਪਾਤਸ਼ਾਹ ਦਾ ਨਾਮ ਜਪੀਏ। ਨਾਮ ਹੀ ਹੈ ਖਾਲਸਾ ਜੀ ਜਿਹੜਾ ਸੁੱਕਿਆਂ ਨੂੰ ਹਰਿਆ ਕਰਨ ਵਾਲਾ। ਖਿਨ ਮੈਂ ਸੂਕੇ ਕੀਨੇ ਹਰਿਆ, ਮਹਾਰਾਜ ਦਾ ਬਚਨ ਹੈ। ਜਿਹੜੇ ਨਾਮ ਜਪਦੇ ਉਹਨਾਂ ਨੂੰ ਮਹਾਰਾਜ ਇੱਕ ਅੱਖ ਦੇ ਫੋਰ ਤੋਂ ਪਹਿਲਾਂ ਸੁੱਕਿਆਂ ਹੋਇਆਂ ਨੂੰ ਹਰੇ ਕਰ ਦਿੰਦਾ। ਐਡੀ ਕਿਰਪਾ ਮਹਾਰਾਜ ਕਰਦੇ ਹਨ। ਸੋ ਭਾਈ ਨਾਮ ਜਪੀਏ, ਨਾਮ ਦੀ ਹੀ ਭਾਈ ਸਿਫਤ ਸਲਾਹ ਕਰਿਆ ਕਰੀਏ। ਗੁਰੂ ਕਾ ਜਿਹੜਾ ਨਾਮ ਹੈ ਸਦਾ ਸਦੀਵੀ ਸੁੱਖ ਦੇਣ ਵਾਲਾ। ਮਹਾਰਾਜ ਕਿਰਪਾ ਕਰਨ ਸਾਨੂੰ ਖਾਲਸਾ ਜੀ ਇਹ ਸੋਝੀ ਆ ਜਾਵੇ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਕਿਉਂਕਿ ਜੇ ਪਹਿਲਾਂ ਮੌਤ ਆ ਗਈ, ਜੇ ਸੋਝੀ ਨਾ ਆਈ, ਮੌਤ ਪਹਿਲਾਂ ਆ ਗਈ ਤੇ ਫਿਰ ਖਾਲਸਾ ਜੀ ਚੁਰਾਸੀ ਲੱਖ ਜੂਨਾਂ 'ਚ ਭਟਕਦੇ ਫਿਰਾਂਗੇ। ਜੇ ਮੌਤ ਤੋਂ ਪਹਿਲਾਂ ਸੋਝੀ ਆ ਗਈ ਤੇ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਪਾਤਰ ਬਣਾਂਗੇ, ਕੋਈ ਸਾਡਾ ਬਚਾਅ ਹੋ ਜਾਊਗਾ। ਨਹੀਂ ਤੇ ਖਾਲਸਾ ਜੀ ਆਪਾਂ ਵੀ ਰੁਲਦੇ ਫਿਰਾਂਗੇ ਬਾਕੀਆਂ ਲੋਕਾਂ ਵਾਂਗ। ਆ ਵੇਖੋ ਕਿੰਨੀ ਖਾਲਸਾ ਜੀ ਚੁਰਾਸੀ ਲੱਖ ਜੂਨ ਹੈ। ਕੁੱਤੇ, ਬਿੱਲੀਆਂ, ਕਾਂ, ਪੰਛੀ ਵੇਖੋ ਸਾਰਿਆਂ ਵੱਲ ਵੇਖਿਆ ਕਰੋ, ਇਹ ਸਾਰੇ ਬੰਦੇ ਹੀ ਨੇ ਪਹਿਲਾਂ। ਇਹ ਮਨੁੱਖ ਹੀ ਬਣ ਬਣ ਕੇ ਖਾਲਸਾ ਜੀ ਅੱਗੇ ਜੂਨਾਂ ਮਿਲੀਆਂ ਨੇ। ਸੋ ਇਸ ਕਰਕੇ ਵਾਹਿਗੁਰੂ ਜੀ ਦਾ ਨਾਮ ਜਿਹੜਾ ਹੈ ਸਾਨੂੰ ਬਚਾਉਣ ਵਾਲਾ ਹੈ ਤੇ ਉਹਦੇ ਅੱਗੇ ਅਰਦਾਸ ਕਰਿਆ ਕਰੀਏ, ਸੱਚੇ ਪਾਤਸ਼ਾਹ ਜੀ ਕਿਰਪਾ ਕਰੋ, ਮਿਹਰ ਕਰੋ ਮਹਾਰਾਜ, ਅਸੀਂ ਤੇਰੀ ਉਸਤਤ ਕਰਦੇ ਰਹੀਏ, ਇਹੋ ਸਾਡੇ ਤੇ ਕਿਰਪਾ ਕਰੋ। ਕਰ ਕਿਰਪਾ ਕਰੋ ਪ੍ਰਭ ਦਾਤ, ਉਹ ਤੁਮਰੀ ਉਸਤਤ ਕਰੋ ਦਿਨ ਰਾਤ। ਮਹਾਰਾਜ ਮੇਰੇ ਤੇ ਕਿਰਪਾ ਕਰ, ਮੈਨੂੰ ਇਹੀ ਦਾਨ ਬਖਸ਼ ਦੇ, ਮੈਂ ਦਿਨ ਰਾਤ ਤੇਰੀ ਮਹਿਮਾ ਗਾਉਂਦਾ ਰਵਾਂ, ਤੇਰੇ ਗੁਣ ਗਾਉਂਦਾ ਰਵਾਂ, ਮਹਾਰਾਜ ਮੇਰੇ ਤੇ ਇਹ ਮਿਹਰਾਂ ਕਰ ਦੇ। ਸੋ ਖਾਲਸਾ ਜੀ ਫਿਰ ਗੁਰੂ ਮਹਾਰਾਜ ਦੀ ਕਿਰਪਾ ਹੁੰਦੀ ਹੈ ਤੇ ਨਾਮ ਹਿਰਦੇ ਵਿੱਚ ਆਣ ਵਸਦਾ, ਜਿਨ੍ਹਾਂ ਦੇ ਵਸ ਜਾਂਦਾ ਉਹ ਫਿਰ ਖਾਲਸਾ ਜੀ ਆਨੰਦ ਨਾਲ ਜ਼ਿੰਦਗੀ ਜਿਉਂਦੇ ਹਨ। ਆਓ ਅੱਜ ਦੀ ਹੱਡ ਬੀਤੀ ਸਰਵਣ ਕਰੀਏ। ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਇਹ ਵੀ ਹੱਡ ਬੀਤੀ ਇੱਕ ਭੈਣ ਹੁਣਾਂ ਨੇ ਖਾਲਸਾ ਜੀ ਸੁਣਾਉਣਾ ਕੀਤੀ ਹੈ ਕਿ ਕਿਵੇਂ ਬਾਬਾ ਦੀਪ ਸਿੰਘ ਸਾਹਿਬ ਦੀ ਉਹਨਾਂ ਤੇ ਕਿਰਪਾ ਹੋਈ। ਇਹ ਹੱਡ ਬੀਤੀ ਖਾਲਸਾ ਜੀ ਦਾਸ ਦੇ ਨਾਲ ਹੀ ਵੈਸੇ ਸੰਬੰਧਿਤ ਹੈ ਇਹ ਭੈਣ ਦੀ। ਤੇ ਭੈਣ ਨੇ ਦੱਸਣਾ ਕੀਤਾ ਕਿ ਬਾਬਾ ਦੀਪ ਸਿੰਘ ਸਾਹਿਬ ਅੱਗੇ ਮੈਂ ਅਰਦਾਸ ਕੀਤੀ ਸੀ, ਬੜੀ ਛੇਤੀ ਬਾਬਾ ਜੀ ਨੇ ਮੇਰੀ ਸੁਣਨਾ ਕੀਤੀ। ਬਹੁਤ ਗਰੀਬ ਪਰਿਵਾਰ ਦੀ ਹੈ ਭੈਣ ਖਾਲਸਾ ਜੀ। ਘਰ ਵਾਲਾ ਜਿਹੜਾ ਹੈ ਉਹਦੇ ਜਿਹੜੀਆਂ ਥੱਲੇ ਲੱਤਾਂ ਉਹ ਨਹੀਂ ਚੱਲਦੀਆਂ, ਐਕਸੀਡੈਂਟ ਹੋ ਗਿਆ ਸੀ, ਇੱਕ ਫੈਕਟਰੀ ਵਿੱਚ ਕੰਮ ਕਰਦਾ ਸੀ। ਗਰੀਬ ਪਰਿਵਾਰ ਹੈ, ਦੋ ਧੀਆਂ ਨੇ ਤੇ ਭੈਣ ਖਾਲਸਾ ਜੀ ਆਪ ਹੀ ਕੋਈ ਕੰਮਕਾਰ ਕੱਪੜੇ ਕੁੱਪੜੇ ਸੀ ਕੇ ਵਿਚਾਰੀ ਘਰ ਦਾ ਕੰਮ ਸਾਰਦੀ ਹੈ। ਤੇ ਕੱਪੜੇ ਵੀ ਤੁਸੀਂ ਜਾਣਦੇ ਹੋ, ਜਿਹੜਾ ਵਿਚਾਰੇ ਦਾ ਕੋਈ ਮੇਜ਼ ਚੰਗਾ ਨਹੀਂ ਜਾਂ ਮਸ਼ੀਨ ਚੰਗੀ ਨਹੀਂ, ਉਹਦੇ ਕੋਲ ਕੌਣ ਆਉਂਦਾ ਸਵਾਉਣ। ਤੇ ਜੇ ਖਾਲਸਾ ਜੀ ਸਮਾਨ ਵੇਚਣਾ ਤੇ ਦੁਕਾਨ ਸੋਹਣੀ ਬਣਾਉਣੀ ਪੈਂਦੀ ਹੈ ਤੇ ਵਿਚਾਰੀ ਗਰੀਬਣੀ ਹੈ ਤੇ ਦੁਨੀਆ ਬਹੁਤਾ ਕੋਈ ਆਉਂਦੀ ਨਹੀਂ ਸਵਾਉਣ ਵਾਸਤੇ, ਤੇ ਜਿਹੜੇ ਆਉਂਦੇ ਨੇ ਉੱਥੋਂ ਥੋੜ੍ਹਾ ਬਹੁਤਾ ਕੋਈ ਪੈਸਾ ਆਉਂਦਾ, ਉਹਦੇ ਨਾਲ ਰੋਟੀ ਪਾਣੀ ਚੱਲਦਾ। ਦੋਵੇਂ ਧੀਆਂ ਸਕੂਲ ਪੜ੍ਹਦੀਆਂ ਨੇ, ਸਰਕਾਰੀ ਸਕੂਲ ਪਾਈਆਂ ਹੋਈਆਂ ਭੈਣ ਨੇ। ਤੇ ਖਾਲਸਾ ਜੀ ਕੀ ਖੇਡ ਵਰਤੀ, ਕਿਵੇਂ ਮਹਾਰਾਜ ਦੀ ਕਿਰਪਾ ਹੋਈ, ਆਓ ਸਰਵਣ ਕਰੀਏ। ਭੈਣ ਕਹਿੰਦੀ ਕਿ ਘਰ ਵਿੱਚ ਬਹੁਤ ਗਰੀਬੀ, ਗਰੀਬੀ ਹੋਣ ਕਰਕੇ ਤੇ ਨਾ ਮੈਂ ਕਿਤੇ ਕਦੀ ਗਈ ਆ, ਮੇਰਾ ਜਿਹੜਾ ਪੇਕਾ ਪਰਿਵਾਰ ਹੈ ਕੁਛ ਨਾ ਕੁਛ ਮੈਨੂੰ ਦੇ ਜਾਂਦਾ, ਆਟਾ ਉਹ ਦੇ ਜਾਂਦੇ ਨੇ, ਰੋਟੀ ਪਾਣੀ ਕਈ ਵਾਰੀ ਜਿਹੜੇ ਖਾਲਸਾ ਜੀ ਮੈਂ ਤੇਲ ਲੂਣ ਹੋਇਆ ਉਹ ਦੇ ਜਾਂਦੇ ਆ। ਕਈ ਵਾਰ ਫਿਰ ਮੈਂ ਆਪਣੇ ਗੁਜ਼ਾਰਾ ਆਪ ਕਰਦੀ, ਉਹ ਵੀ ਕਿੰਨਾ ਕੁ ਦੇਣ, ਉਹ ਵੀ ਕੋਈ ਸ਼ਾਹੂਕਾਰ ਨਹੀਂ, ਗਰੀਬ ਹੀ ਨੇ ਵਿਚਾਰੇ, ਪਰ ਫਿਰ ਵੀ ਮੇਰਾ ਭਰਾ ਜਿਹੜਾ ਮੇਰੀ ਬਾਂਹ ਫੜਦਾ ਰਹਿੰਦਾ। ਤੇ ਭੈਣ ਕਹਿੰਦੀ ਵੀ ਇੱਕ ਦਿਨ ਨਾ ਕੁਦਰਤੀ ਜਿੱਦਾਂ ਗੱਲਾਂ ਚੱਲੀਆਂ, ਗੁਰੂ ਸਾਹਿਬ ਦੀ ਕੋਈ ਖੇਡ ਵਰਤੀ ਤੇ ਮੇਰਾ ਵੀ ਜੀਅ ਕਰ ਆਇਆ ਵੀ ਸੰਗਤਾਂ ਪਿੰਡ ਚੋਂ ਜਾਂਦੀਆਂ ਚੁਪਹਿਰਾ ਕਰਨ, ਮੈਂ ਵੀ ਜਾਇਆ ਕਰਾਂ। ਤੇ ਐਵੇਂ ਖਾਲਸਾ ਜੀ ਭੈਣ ਕਹਿੰਦੀ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਐਤਵਾਰ ਸਲਾਹ ਕਰਕੇ ਆਪਣੇ ਘਰ ਵਾਲੇ ਨਾਲ, ਚਲੋ ਮੇਰੀਆਂ ਧੀਆਂ ਪੜ੍ਹਦੀਆਂ ਨੇ, ਫਿਰ ਵੀ ਘਰ ਦਾ ਸਭ ਬੜੀਆਂ ਸਿਆਣੀਆਂ ਮਹਾਰਾਜ ਨੇ ਮੈਨੂੰ ਧੀਆਂ ਦਿੱਤੀਆਂ, ਮੇਰੇ ਘਰ ਵਾਲੇ ਨੂੰ ਵੀ ਉਹ ਸਾਂਭਦੀਆਂ ਤੇ ਅੰਨ ਪਾਣੀ ਵੀ ਉਹ ਕਰ ਲੈਂਦੀਆਂ। ਗੁਰੂ ਸਾਹਿਬ ਦੀ ਕਿਰਪਾ ਨਾਲ ਨਾ ਬੜੀ ਮਹਾਰਾਜ ਨੇ ਮਿਹਰ ਕੀਤੀ ਹੈ, ਬੜੀ ਸੋਝੀ ਉਹਨਾਂ ਨੂੰ ਬਖਸ਼ੀ ਹੈ। ਤੇ ਭੈਣ ਦੱਸਦੀ ਖਾਲਸਾ ਜੀ ਵੀ ਮੈਂ ਆਪਣੀਆਂ ਧੀਆਂ ਨੂੰ ਕਿਹਾ ਵੀ ਮੈਂ ਐਤਵਾਰ ਜਾਇਆ ਕਰਨਾ, ਪੁੱਤ ਤੁਸੀਂ ਪਿੱਛੋਂ ਆਪਣੇ ਬਾਪੂ ਦਾ ਵੀ ਖਿਆਲ ਰੱਖਣਾ ਤੇ ਬਾਕੀ ਵੀ ਜੋ ਤੁਹਾਡੇ ਕੋਲ ਹੋਊਗਾ ਮੈਂ ਆ ਕੇ ਬਾਕੀ ਕੰਮਕਾਜ ਕਰ ਲਿਆ ਕਰਾਂਗੀ। ਕਹਿੰਦੀ ਮੈਂ ਨਾ ਪਹਿਲਾਂ ਦੋ ਤਿੰਨ ਮਹੀਨੇ ਇੱਦਾਂ ਜੱਕੋ ਤੱਕੇ ਕਰਦੀ ਰਹੀ, ਗਈ ਨਾ। ਇੱਕ ਦਿਨ ਬੜਾ ਮਨ ਕੀਤਾ ਵੀ ਘਰ ਦੇ ਵਿੱਚ ਕੋਈ ਪੈਸਾ ਨਹੀਂ ਤੇ ਕੀ ਕਰਾਂ, ਘਰ ਵਾਲੇ ਦੋਵਾਂ ਧੀਆਂ ਨੂੰ ਵੀ ਕਹਿੰਦੀ ਖਾਂਸੀ ਹੋਈ ਸੀ, ਬਹੁਤ ਜ਼ਿਆਦਾ ਖੰਘ ਦੀਆਂ, ਬੁਖਾਰ ਹੋਇਆ, ਮੇਰੇ ਕੋਲੇ ਪੈਸੇ ਨਹੀਂ ਸੀ ਦਵਾਈ ਲੈਣ ਵਾਸਤੇ। ਮਹਾਰਾਜ ਨੇ ਇੱਦਾਂ ਹੀ ਠੀਕ ਕਰ ਦਿੱਤੀਆਂ। ਮੇਰਾ ਘਰ ਵਾਲਾ ਉਹਨੂੰ ਵੀ ਖੰਘ ਸੀ, ਹੁਣ ਉਹ ਮੰਜੇ 'ਤੇ ਪਿਆ ਰਹਿੰਦਾ, ਸਰੀਰ ਥੱਲਿਓਂ ਚੱਲਦਾ ਨਹੀਂ, ਤੇ ਖੰਘ ਆਉਣ ਕਰਕੇ ਬਹੁਤ ਅੱਖਾਂ ਦੇ ਵਿੱਚੋਂ ਪਾਣੀ ਵਿਚਾਰੇ ਦੇ ਆਉਂਦਾ, ਕੋਈ ਦਿੱਕਤ ਸੀ। ਤੇ ਉਹਦੀ ਦਵਾਈ ਲੈਣ ਡਾਕਟਰ ਨੂੰ ਸੱਦਿਆ ਸੀ, ਜਿੰਨੇ ਕੁ ਪੈਸੇ ਸੀ ਉਨੀ ਕੁ ਦਵਾਈ ਲਈ। ਡਾਕਟਰ ਕਹਿੰਦਾ ਵੀ ਚੰਗੀ ਜਗ੍ਹਾ ਦਵਾਈ ਲੈ ਕੇ ਦਿਓ, ਵੀ ਖੰਘ ਇਹਨੂੰ ਜ਼ਿਆਦਾ ਆਉਂਦੀ ਹੈ, ਉਹਦੇ ਨਾਲ ਇਹਦਾ ਜ਼ੋਰ ਲੱਗਦਾ ਲੰਮੇ ਪਏ ਦਾ, ਤੇ ਤਾਂ ਕਰਕੇ ਦਿੱਕਤ ਇਹਨੂੰ ਆਉਂਦੀ ਹੈ। ਕਹਿੰਦਾ ਵੱਖੀ ਦੁਖਦੀ ਆ, ਹਿੱਕ ਦੁਖਦੀ ਆ।
ਤੇ ਖਾਲਸਾ ਜੀ ਭੈਣ ਕਹਿੰਦੀ ਮੈਂ ਪਹਿਲੀ ਵਾਰ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਚੁਪਹਿਰਾ ਕੱਟਿਆ, ਉੱਥੇ ਬਾਣੀ ਸੁਣੀ। ਕਹਿੰਦੀ ਮੈਂ ਅਰਦਾਸ ਕੀਤੀ, ਬਾਬਾ ਜੀ ਮਹਾਰਾਜ ਕਿਰਪਾ ਕਰੋ, ਮੇਰੇ ਕੋਲ ਤੇ ਇੰਨੇ ਵੀ ਪੈਸੇ ਨਹੀਂ ਕਿ ਮੈਂ ਆਪਣੇ ਘਰ ਵਾਲੇ ਦਾ ਮਹਾਰਾਜ ਜੀ ਦਵਾਈ ਲੈ ਸਕਾਂ, ਮੇਰੇ ਤੇ ਮਿਹਰ ਕਰੋ ਮਹਾਰਾਜ, ਘਰ ਵਿੱਚ ਅੰਨ ਪਾਣੀ ਵੀ ਨਹੀਂ, ਕੰਮ ਵੀ ਕੋਈ ਆਉਂਦਾ ਨਹੀਂ, ਕਿਰਤ ਕਰਦੀ ਹਾਂ, ਕੋਈ ਕੰਮ ਵੀ ਕੋਈ ਆਉਂਦਾ ਨਹੀਂ ਬਹੁਤਾ। ਤੇ ਐਵੇਂ ਖਾਲਸਾ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਕੋਈ ਖੇਡ ਵਰਤਣੀ ਸੀ। ਭੈਣ ਕਹਿੰਦੀ ਮੈਂ ਅਰਦਾਸ ਕੀਤੀ ਦਿਲੋਂ ਜੁੜ ਕੇ ਕਿ ਬਾਬਾ ਦੀਪ ਸਿੰਘ ਸਾਹਿਬ ਜੀ ਮਿਹਰ ਕਰੋ, ਤਰਸ ਕਰੋ। ਤੇ ਉਹ ਭੈਣ ਕਹਿੰਦੀ ਵੀ ਤੁਸੀਂ ਸੱਚ ਜਾਣਿਓ ਵੀਰ ਜੀ, ਮੈਂ ਅਰਦਾਸ ਕੀਤੀ, ਉਸ ਤੋਂ ਬਾਅਦ ਨਾ ਮਹਾਰਾਜ ਦੀ ਰਹਿਮਤ ਨਾਲ ਅਸੀਂ ਜਦੋਂ ਪਿੰਡ ਆਉਂਦੀਆਂ ਸੀ, ਸਾਡੇ ਪਿੰਡੋਂ ਗੱਡੀ ਜਾਂਦੀ ਆ, ਅਸੀਂ ਗੱਡੀ ਵਿੱਚ ਬੈਠੀਆਂ ਤੇ ਮੇਰੇ ਲਾਗੇ ਇੱਕ ਨਾ ਭੈਣ ਬੈਠੀ ਸੀ ਤੇ ਉਹ ਉਹਨੇ ਫੋਨ ਦੇ ਉੱਤੇ ਹੈਡ ਲਾਈ ਹੋਈ ਸੀ ਬਾਬਾ ਦੀਪ ਸਿੰਘ ਸਾਹਿਬ ਦੀਆਂ ਸਾਖੀਆਂ। ਮੈਨੂੰ ਨਹੀਂ ਸੀ ਪਤਾ ਖਾਲਸਾ ਜੀ, ਉਹ ਭੈਣ ਦੱਸਦੀ ਵੀ ਤੁਹਾਡੀਆਂ ਨੇ। ਤੇ ਉਹ ਜਦੋਂ ਗੱਲਾਂ ਚੱਲੀਆਂ ਤੇ ਮੈਂ ਮੈਂ ਵੀ ਸੁਣਦੀ ਰਹੀ, ਉਹ ਵੀ ਸੁਣਦੀ, ਫੋਨ ਤੇ ਉਹਨੇ ਉੱਦਾਂ ਲਾਈਆਂ ਲਾਇਆ ਸੀ, ਕੰਨ ਲਾ ਕੇ ਕਰਕੇ ਸੁਣਦੀ ਸੀ ਬੱਸ 'ਚ, ਮੈਂ ਵੀ ਸੁਣਦੀ ਰਹੀ। ਮੈਂ ਉਹਨੂੰ ਪੁੱਛਿਆ ਵੀ ਇਹ ਇਹ ਕੌਣ ਨੇ, ਵੀ ਇਹ ਸ਼ਹੀਦਾਂ ਸਾਹਿਬ ਕਥਾ ਕਰਦੇ ਨੇ? ਤੇ ਉਹਨੇ ਦੱਸਿਆ ਵੀ ਨਹੀਂ, ਇਹ ਭਾਈ ਸਾਹਿਬ ਜੀ ਉਵੇਂ ਕਥਾ ਕਰਦੇ, ਹੱਡ ਬੀਤੀਆਂ ਸੰਗਤ ਦੀਆਂ ਸੁਣਾਉਂਦੇ ਆ। ਤੇ ਉਹ ਖਾਲਸਾ ਜੀ ਉਹ ਹੱਡ ਬੀਤੀ ਵਾਹਿਗੁਰੂ ਜਾਣੇ, ਹੁਣ ਮੈਨੂੰ ਤਾਂ ਚੇਤਾ ਨਹੀਂ ਉਹ ਕਿਹੜੀ ਸੀ। ਉਹਦੇ ਵਿੱਚ ਨਾ ਦਾਸ ਨੇ ਇਹ ਵੀ ਗੱਲ ਕਹੀ ਸੀ ਵੀ ਜੇ ਤੁਹਾਡੇ ਲਾਗੇ ਬੰਨੇ ਕਿਸੇ ਨੂੰ ਲੋੜ ਹੋਵੇ ਜਾਂ ਕੋਈ ਗਰੀਬ ਗੁਰਬਾ ਹੋਵੇ, ਕਿਸੇ ਨੂੰ ਲੋੜ ਹੋਵੇ, ਜ਼ਰੂਰ ਦੱਸਣਾ, ਦਾਸ ਨੂੰ ਮੈਸੇਜ ਕਰਿਓ। ਉਹ ਜਦੋਂ ਉਹ ਗੱਲ ਆਈ ਨਾ ਤੇ ਉਹ ਭੈਣ ਕਹਿੰਦੀ ਮੈਂ ਨਾ ਉਹ ਭੈਣ ਨੂੰ ਆਖਿਆ ਵੀ ਭੈਣੇ ਮੈਂ ਬਹੁਤ ਗਰੀਬ ਆ, ਮੇਰਾ ਘਰ ਵਾਲਾ ਮੰਜੇ ਤੇ ਆ, ਮੇਰੀਆਂ ਦੋ ਧੀਆਂ ਨੇ ਤੇ ਮੈਂ ਆਪ ਹੀ ਕੰਮਕਾਜ ਕਰਦੀ ਆ, ਤੇ ਇਹਨਾਂ ਭਾਈ ਸਾਹਿਬ ਹੁਣਾਂ ਨੇ ਕਿਹਾ ਵੀ ਕੋਈ ਲੋੜ ਹੋਵੇ ਤੇ ਦੱਸਿਓ, ਤੇ ਇਹਨਾਂ ਨਾਲ ਗੱਲ ਕਰਕੇ ਮੈਨੂੰ ਮੇਰੀ ਬਾਰੇ ਤੁਸੀਂ ਗੱਲ ਕਰ ਸਕਦੇ ਹੋ। ਤੇ ਐਵੇਂ ਕਹਿੰਦੀ ਮੈਂ ਗੱਲ ਕੀਤੀ ਤੇ ਮੈਨੂੰ ਉਹ ਭੈਣ ਕਹਿੰਦੀ ਕੋਈ ਨਹੀਂ, ਤੁਸੀਂ ਮੈਨੂੰ ਆਪਣਾ ਨੰਬਰ ਦਿਓ, ਮੈਂ ਇਹਨਾਂ ਨਾਲ ਗੱਲ ਕਰਕੇ ਤੁਹਾਨੂੰ ਦੱਸਾਂਗੀ। ਤੇ ਉਹ ਭੈਣ ਕਹਿੰਦੀ ਨੰਬਰ ਤਾਂ ਤੁਸੀਂ ਲਿਖ ਲਓ, ਪਰ ਉਹਦੇ ਵਿੱਚ ਪੈਸੇ ਹੈ ਨਹੀਂ, ਉਹ ਚੱਲਦਾ ਨਹੀਂ। ਤੇ ਉਹ ਮਹਾਰਾਜ ਦੀ ਕੋਈ ਖੇਡ ਵਰਤਣੀ ਸੀ, ਸਤਿਗੁਰਾਂ ਨੇ ਕਿਰਪਾ ਕਰਨੀ ਸੀ। ਤੇ ਉਹ ਭੈਣ ਨੇ ਖਾਲਸਾ ਜੀ ਦਾਸ ਦਾ ਉਦੋਂ ਹੀ ਉੱਥੋਂ ਨੰਬਰ ਲੈ ਕੇ ਨਾ ਵਟਸ ਉੱਥੋਂ ਆਪਣਾ YouTube ਦੇ ਉੱਤੇ ਲਿਖਿਆ ਆਉਂਦਾ, ਉੱਥੋਂ ਨੰਬਰ ਲੈ ਕੇ ਮੈਸੇਜ ਕੀਤਾ ਤੇ ਉਹਨਾਂ ਨੂੰ ਕਹਿ ਦਿੱਤਾ ਵੀ ਕੋਈ ਨਹੀਂ, ਮੈਂ ਜੇ ਤੁਹਾਡਾ ਫੋਨ ਚੱਲੂਗਾ, ਨਹੀਂ ਤੇ ਮੈਂ ਕਿਤੇ ਪੈਸੇ ਤੁਹਾਨੂੰ ਪਵਾ ਦਾਂਗੀ ਤੇ ਮੈਂ ਤੁਹਾਨੂੰ ਦੱਸ ਦਾਂਗੀ। ਫਿਰ ਉਹ ਭੈਣ ਨੇ ਮੈਸੇਜ ਕੀਤਾ ਤੇ ਖਾਲਸਾ ਜੀ ਦਾਸ ਨੇ ਦੂਜੇ ਦਿਨ ਵੇਖਿਆ ਸੀ ਤੇ ਉਹ ਕਹਿੰਦੇ ਵੀ ਸਾਡੇ ਇੱਥੇ ਇੱਕ ਭੈਣ ਹੁਣੀ ਚੁਪਹਿਰਾ ਕੱਟਣ ਨਾਲ ਆਉਂਦੇ ਆ, ਉਹਨਾਂ ਨੂੰ ਬਹੁਤ ਲੋੜ ਆ, ਗਰੀਬ ਪਰਿਵਾਰ ਦੇ ਨੇ, ਜੇ ਉਹਨਾਂ ਦੀ ਕੋਈ ਤੁਸੀਂ ਤੁਸੀਂ ਕੋਈ ਮਦਦ ਕਰ ਦਿਓ। ਫਿਰ ਮਹਾਰਾਜ ਦੀ ਕਿਰਪਾ ਨਾਲ ਉਹਨਾਂ ਨੇ ਮੇਰਾ ਨੰਬਰ ਉਹਨਾਂ ਨੂੰ ਦੇ ਦਿੱਤਾ ਤੇ ਉਹਨਾਂ ਦਾ ਖਾਲਸਾ ਜੀ ਦਾਸ ਨੂੰ ਫੋਨ ਆਇਆ। ਤੇ ਉਹ ਕਹਿੰਦੀ ਕਿ ਬਾਬਾ ਦੀਪ ਸਿੰਘ ਸਾਹਿਬ ਤੇ ਮੈਨੂੰ ਇੰਨਾ ਕੁ ਜ਼ਿਆਦਾ ਭਰੋਸਾ ਹੋ ਗਿਆ, ਕਹਿੰਦੀ ਮੈਂ ਉੱਥੇ ਅਰਦਾਸ ਕੀਤੀ ਸੀ, ਬਾਬਾ ਜੀ ਮੇਰਾ ਕੋਈ ਮਹਾਰਾਜ ਬਾਂਹ ਫੜਨ ਵਾਲਾ ਨਹੀਂ, ਮੈਨੂੰ ਕੋਈ ਖਰਚਾ ਦੇਣ ਵਾਲਾ ਵੀ ਨਹੀਂ, ਤੇ ਮਹਾਰਾਜ ਮੈਂ ਘਰ ਦੇ ਦੀ ਦਵਾਈ ਵੀ ਲੈਣੀ ਹੈ, ਬੱਚੀਆਂ ਵਾਸਤੇ ਵੀ ਕੁਝ ਲੈਣਾ, ਤੇ ਮੇਰੇ ਤੇ ਕਿਰਪਾ ਕਰੋ ਸੱਚੇ ਪਾਤਸ਼ਾਹ, ਮਿਹਰ ਕਰੋ ਵੀ ਮੈਂ ਮਹਾਰਾਜ ਮੇਰੀ ਬਾਂਹ ਫੜਨਾ ਕਰੋ, ਐਵੇਂ ਬੇਨਤੀ ਕੀਤੀ। ਕਹਿੰਦੀ ਮਹਾਰਾਜ ਅੱਗੇ ਤੇ ਸਤਿਗੁਰਾਂ ਨੇ ਰਾਹ 'ਚ ਆਉਂਦਿਆਂ ਹੀ ਖੇਡ ਵਰਤਾ ਦਿੱਤੀ। ਤੇ ਫਿਰ ਖਾਲਸਾ ਜੀ ਦਾਸ ਨੇ ਨਾ ਮਹਾਰਾਜ ਦੀ ਰਹਿਮਤ ਸਦਕਾ ਜਿੰਨਾ ਕੁ ਦਾਸ ਕੋਲੇ ਬਣਿਆ, ਤੇ ਮੈਂ ਉਹ ਜਿਹੜੀ ਭੈਣ ਸੀ ਜਿਹਨੇ ਮੈਨੂੰ ਪਹਿਲਾਂ ਮੈਸੇਜ ਕੀਤਾ, ਉਹਨੂੰ ਮੈਂ ਕਿਹਾ ਵੀ ਕੋਈ ਗੱਲ ਨਹੀਂ, ਤੁਸੀਂ ਮੈਨੂੰ ਸਾਰਾ ਇਹਨਾਂ ਦਾ ਦੱਸ ਦਿਓ ਵੀ ਉਹਨਾਂ ਦੀ ਖਾਲਸਾ ਜੀ ਫੋਨ 'ਚ ਆਵਾਜ਼ ਨਹੀਂ ਸੀ ਆਉਂਦੀ। ਤੇ ਉਹ ਭੈਣ ਨੇ ਦੱਸਿਆ ਵੀ ਇੱਦਾਂ ਇੱਦਾਂ ਇਹਨਾਂ ਦਾ ਪਿੰਡ ਹੈ ਤੇ ਇੱਦਾਂ ਇੱਦਾਂ ਮਦਦ ਕੀਤੀ ਜਾਵੇ ਇਹਨਾਂ ਦੀ, ਤੇ ਬਹੁਤ ਮਤਲਬ ਸਾਡੇ ਪਿੰਡ ਦੇ ਲਾਗੇ, ਕਿਉਂਕਿ ਉਸੇ ਬ- ਬੱਸ ਜਿਹੜੀ ਦੋ ਤਿੰਨ ਪਿੰਡਾਂ ਤੋਂ ਚੱਕ ਕੇ ਲਿਆਉਂਦੀ ਆ ਆਪਣੇ ਜਿਹੜੀ ਸੰਗਤ, ਤੇ ਉਹ ਅਗਲੇ ਪਿੰਡ ਦੇ ਨਹੀਂ ਭੈਣ। ਤੇ ਮੈਂ ਫਿਰ ਉਹ ਭੈਣ ਨੂੰ ਕਿਹਾ ਵੀ ਤੁਸੀਂ ਇੱਦਾਂ ਕਰੋ, ਕਿਸੇ ਕਰਿਆਨੇ ਤੋਂ ਨਾ ਇਹਨਾਂ ਨੂੰ ਰਾਸ਼ਨ ਲੈ ਦਿਓ ਤੇ ਮੈਂ ਤੁਹਾਨੂੰ ਮਾਇਆ ਪਾ ਦਿੰਦਾ। ਉਹਨਾਂ ਨੂੰ ਫਿਰ ਖਾਲਸਾ ਜੀ ਮਾਇਆ ਪਾਈ, ਉਹਨਾਂ ਨੇ ਰਾਸ਼ਨ ਉਹ ਭੈਣ ਨੂੰ ਦਿੱਤਾ ਤੇ ਨਾਲੇ ਥੋੜ੍ਹੀ ਜਿਹੀ ਮਾਇਆ ਭੇਜੀ ਸੀ ਵੀ ਅਸੀਂ ਮਿਲਣ ਨਹੀਂ ਗਏ, ਮੈਂ ਹੁਣ ਜ਼ਰੂਰ ਮਿਲਾਂਗਾ ਤੇ ਜਦੋਂ ਮਿਲ ਕੇ ਫਿਰ ਖਾਲਸਾ ਜੀ ਆਪ ਜੀ ਨਾਲ ਉਹਨਾਂ ਦੀ ਵੀ ਸਾਂਝੀ ਕਰਾਂਗੇ ਕਿ ਕਿਵੇਂ ਪਰਿਵਾਰ, ਕਿਵੇਂ ਘਰ ਬਾਹਰ ਮੈਂ ਵੇਖਿਆ ਨਹੀਂ, ਪਰ ਬਹੁਤ ਗਰੀਬ ਨੇ। ਤੇ ਖਾਲਸਾ ਜੀ ਮਹਾਰਾਜ ਦੀ ਕਿਰਪਾ ਸਦਕਾ ਫਿਰ ਉਹ ਭੈਣ ਨਾਲ ਮੇਰੀ ਗੱਲ ਹੋਈ ਜਿਹਨੂੰ ਆਪਾਂ ਰਾਸ਼ਨ ਦਿੱਤਾ, ਤੇ ਉਹਨੂੰ ਮੈਂ ਪੁੱਛਿਆ ਸਾਰੀ ਸਾਰੀ ਗੱਲ। ਉਹਨੇ ਕਿਹਾ ਵੀ ਭਾਈ ਸਾਹਿਬ ਜੀ ਜਿੱਦਣ ਤੁਸੀਂ ਮਾਇਆ ਭੇਜੀ ਉੱਦਣ ਹੀ ਮੈਂ ਦਵਾਈ ਲੈ ਕੇ ਆਈ ਸੀ, ਬੜੀ ਮਹਾਰਾਜ ਦੀ ਕਿਰਪਾ ਨਾਲ ਤੁਸੀਂ ਮੇਰਾ ਸਾਥ ਦਿੱਤਾ, ਪਰ ਭਰੋਸਾ ਮੈਨੂੰ ਬਾਬਾ ਦੀਪ ਸਿੰਘ ਤੇ ਬੱਝ ਗਿਆ, ਮੈਂ ਉੱਦਣ ਉੱਥੇ ਅਰਦਾਸ ਕੀਤੀ, ਉੱਦਣ ਹੀ ਤੁਸੀਂ ਮਿਲ ਗਏ। ਤੇ ਵੇਖੋ ਖਾਲਸਾ ਜੀ ਸ਼ਹੀਦਾਂ ਦੀ ਕਲਾ ਵਰਤ ਰਹੀ, ਮਹਾਰਾਜ ਦੀ ਕਿਰਪਾ ਵਰਤ ਰਹੀ। ਤੇ ਜਿਹੜਾ ਆਪਾਂ ਝੰਡੇਰੀ ਪਿੰਡ ਬਣਾਇਆ ਸੀ ਘਰ ਇੱਕ ਗਰੀਬ ਪਰਿਵਾਰ ਦਾ, ਉਹ ਵੀ ਖਾਲਸਾ ਜੀ ਜਿਹੜਾ ਭਾਈ ਸਾਹਿਬ ਸੀ ਉਹ ਕਹਿੰਦੇ ਸੀ ਵੀ ਅਸੀਂ ਸ਼ਹੀਦਾਂ ਸਾਹਿਬ ਕਿਹਾ ਸੀ ਕਿ ਬਾਬਾ ਦੀਪ ਸਿੰਘ ਜੀ ਮਹਾਰਾਜ ਸਾਡੇ ਘਰ ਦੇ ਸੱਪ ਪੁੱਤ ਖਾ ਗਏ ਤੇ ਮਹਾਰਾਜ ਕਿਰਪਾ ਕਰੋ ਕੋਈ ਸੱਚੇ ਪਾਤਸ਼ਾਹ ਮਿਹਰਾਂ ਕਰਕੇ ਸਾਨੂੰ ਵੀ ਛੱਤ ਬਖਸ਼ ਦਿਓ। ਤੇ ਖਾਲਸਾ ਜੀ ਉਹਨਾਂ ਕਹਿੰਦੇ ਸ਼ਹੀਦਾਂ ਸਾਹਿਬ ਅਰਦਾਸ ਕੀਤੀ ਤੇ ਖਾਲਸਾ ਜੀ ਦਾਸ ਤੱਕ ਉਹ ਕਿਵੇਂ ਆਈ ਗੱਲ, ਕਿਵੇਂ ਜਾ ਕੇ ਫਿਰ ਉਹਨਾਂ ਦਾ ਘਰ ਬਣਾਇਆ, ਮਹਾਰਾਜ ਨੇ ਮਿਹਰਾਂ ਕੀਤੀਆਂ। ਐਵੇਂ ਹੀ ਇਹ ਭੈਣ ਨੇ ਖਾਲਸਾ ਜੀ ਖੇਡ ਬਣੀ, ਅਰਦਾਸ ਕੀਤੀ ਤੇ ਬਾਬਾ ਦੀਪ ਸਿੰਘ ਸਾਹਿਬ ਨੇ ਇਹਨਾਂ ਦੀ ਸੁਣੀ ਤੇ ਆਪਾਂ ਫਿਰ ਇਹਨਾਂ ਦੀ ਖਾਲਸਾ ਜੀ ਮਦਦ ਕੀਤੀ ਸੀ। ਤੇ ਮਹਾਰਾਜ ਦੀਨ ਦੁਨੀ ਦੇ ਮਾਲਕ ਸਮਰੱਥ ਨੇ। ਤੇ ਭੈਣ ਨੇ ਮੈਨੂੰ ਇਹ ਵੀ ਦੱਸਿਆ, ਭਾਈ ਸਾਹਿਬ ਜੀ ਮੇਰੇ ਘਰ ਬੜੀ ਵਾਰ ਈਸਾਈ ਆਏ ਨੇ, ਬਹੁਤ ਵਾਰ ਈਸਾਈ ਆਏ ਨੇ, ਪੈਸੇ ਦੇਣਾ ਪੈਸੇ ਲੈ ਲਓ ਪਰ ਤੁਸੀਂ ਈਸਾਈ ਬਣ ਜਾਓ। ਪਰ ਉਹ ਕਹਿੰਦੀ ਵੀ ਮੈਂ ਨਹੀਂ ਸੀ ਬਣੀ। ਮੈਂ ਕਿਹਾ ਵੀ ਨਹੀਂ, ਭੁੱਖੇ ਮਰ ਜਾਂਗੇ, ਆਪਣਾ ਧਰਮ ਆਪਣਾ ਘਰ ਨਹੀਂ ਛੱਡਣਾ। ਤੇ ਖਾਲਸਾ ਜੀ ਐਵੇਂ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, ਉਹਦੀ ਵੀ ਆਪਾਂ ਮਦਦ ਭੈਣ ਦੀ ਕਰਦੇ ਹਾਂ। ਤੇ ਇਸੇ ਕਰਕੇ ਮੈਂ ਬੇਨਤੀਆਂ ਕਰਦਾ, ਮੈਂ ਜਿੰਨੇ ਜੋਗਾ ਹਾਂ ਮਹਾਰਾਜ ਨੇ ਜਿੰਨਾ ਕੁ ਮੈਨੂੰ ਬਲ ਬਖਸ਼ਿਆ ਉਹਦੇ ਹਿਸਾਬ ਨਾਲ ਖਾਲਸਾ ਜੀ ਮੇਰੇ ਕੋਲ ਜਿੰਨੀ ਕੁ ਸੇਵਾ ਮਹਾਰਾਜ ਕਰਾਉਣਗੇ ਮੈਂ ਕਰਦਾ ਰਵਾਂਗਾ। ਤੇ ਮੇਰਾ ਜਿੱਦਾਂ ਪਿੱਛੇ ਜੇ ਇੱਕ ਗੁਰਮੁਖ ਨੇ ਮੈਨੂੰ ਕਹਿਣਾ ਵੀ ਕੀਤਾ ਸੀ ਵੀ ਮੈਂ ਤੁਹਾਡੀਆਂ ਹੱਡ ਬੀਤੀਆਂ ਸੁਣਦਾ ਸਾਂ, ਤੁਸੀਂ ਤੁਸੀਂ ਕਦੇ ਕਿਸੇ ਨੂੰ ਕਿਹਾ ਨਹੀਂ ਸੀ ਵੀ ਪੈਸੇ ਭੇਜੋ ਜਾਂ ਇੱਦਾਂ, ਤੇ ਹੁਣ ਮੈਂ ਹੱਡ ਬੀਤੀਆਂ ਸੁਣਦਾ ਤੇ ਤੁਸੀਂ ਪੈਸੇ ਮੰਗਦੇ ਹੋ, ਤੁਸੀਂ ਵੀ ਲੋਕਾਂ ਵਰਗੇ ਹੋ ਗਏ ਹੋ। ਇੱਦਾਂ ਉਹਨੇ ਮੈਨੂੰ ਵੀਰ ਨੇ ਕਹੀ, ਪਰ ਮੈਨੂੰ ਮਹਿਸੂਸ ਬੜੀ ਹੋਈ ਉਹ ਗੱਲ, ਬਹੁਤ ਮੈਨੂੰ ਫੀਲ ਹੋਈ, ਪਰ ਮੈਂ ਉਹਨੂੰ ਸਮਝਾਉਣਾ ਕੀਤਾ। ਮੈਂ ਕਿਹਾ ਵੀਰ ਉਸ ਦਿਨ ਮੈਨੂੰ ਪਤਾ ਨਹੀਂ ਸੀ ਉਸ ਦਿਨ ਮੇਰੇ ਕੋਲੇ ਸੰਗਤ ਨਹੀਂ ਸੀ ਆਈ, ਉਸ ਦਿਨ ਮੇਰੇ ਕੋਲੇ ਆ ਕੇ ਕਿਸੇ ਨੇ ਹੱਥ ਨਹੀਂ ਸੀ ਅੱਡਿਆ। ਹੁਣ ਮੇਰੇ ਕੋਲੇ ਬਹੁਤ ਸੰਗਤ ਆਉਂਦੀ ਹੈ, ਬਹੁਤ ਕਹਿੰਦੀ ਹੈ ਸਾਡੀ ਮਦਦ ਕਰ ਦਿਓ, ਸਾਡੀ ਬਾਂਹ ਫੜ ਲਓ। ਫਿਰ ਮੇਰੇ ਕੋਲੇ ਇੰਨੀ ਮਾਇਆ ਨਹੀਂ ਹੁੰਦੀ, ਇਸ ਕਰਕੇ ਮੈਂ ਸੰਗਤ ਨੂੰ ਅਪੀਲ ਕਰਦਾ। ਤੇ ਜੇ ਭਾਈ ਸੰਗਤ ਜੀ ਇਹ ਮਾੜੀ ਗੱਲ ਹੈ ਤੇ ਮੈਂ ਅੱਜ ਤੋਂ ਬਾਅਦ ਕਿਸੇ ਨੂੰ ਅਪੀਲ ਨਹੀਂ ਕਰਾਂਗਾ, ਜਿੰਨੇ ਜੋਗਾ ਖੁਦ ਹਾਂ ਓਨੀ ਕੁ ਸੇਵਾ ਕਰ ਲਾਂਗਾ। ਤੇ ਜੇ ਹੁਣ ਸੰਗਤ ਵਧੇਗੀ, ਗਰੀਬ ਗੁਰਬੇ ਪਰਿਵਾਰਾਂ ਦਾ ਪਤਾ ਲੱਗੇਗਾ, ਤੇ ਫਿਰ ਜਾਣ ਕੇ ਅੱਖਾਂ ਮੀਚ ਲਈਏ ਤੇ ਫਿਰ ਸਾਡੇ ਵਾਸਤੇ ਮਾੜੀ ਗੱਲ ਹੈ। ਸੋ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਸਮਰੱਥ ਮਿਹਰਾਂ ਕਰਨ ਵਾਲੇ ਆ, ਉਹਨਾਂ ਦਾ ਹੀ ਕੀਤਾ ਕਰਾਇਆ ਸਭ ਚੱਲ ਰਿਹਾ। ਦਾਸ ਦਾ ਇਹਦੇ ਵਿੱਚ ਕੋਈ ਹੱਲ ਹੱਥ ਨਹੀਂ, ਇਹ ਕਰਨ ਕਰਾਉਣ ਵਾਲਾ ਦਾਤਾ ਹੈ, ਵਾਹਿਗੁਰੂ ਹੈ। ਸੋ ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਸਤਿਗੁਰੂ ਚੜ੍ਹਦੀ ਕਲਾ ਬਖਸ਼ਣ। ਐਵੇਂ ਖਾਲਸਾ ਜੀ ਭੈਣ ਦੀ ਬਾਬਾ ਦੀਪ ਸਿੰਘ ਸਾਹਿਬ ਨੇ ਸੁਣਨਾ ਕੀਤੀ ਤੇ ਬਹੁਤ ਖੁਸ਼ ਹੋ ਕੇ ਉਹਨੇ ਖਾਲਸਾ ਜੀ ਦਾਸ ਨਾਲ ਗੱਲ ਕਰਕੇ ਦੱਸਿਆ ਵੀ ਭਾਈ ਸਾਹਿਬ ਜੀ, ਮੈਂ ਤੇ ਇਹੀ ਮੰਨਦੀ ਹਾਂ ਕਿ ਬਾਬਾ ਦੀਪ ਸਿੰਘ ਸਾਹਿਬ ਨੂੰ ਮੈਂ ਕਿਹਾ, ਉਹਨਾਂ ਨੇ ਤੁਹਾਨੂੰ ਕਿਹਾ ਤੇ ਤੁਸੀਂ ਫਿਰ ਮਹਾਰਾਜ ਦੀ ਕਿਰਪਾ ਨਾਲ ਸਾਡਾ ਸਾਥ ਦਿੱਤਾ। ਸੋ ਮਹਾਰਾਜ ਸੱਚੇ ਪਾਤਸ਼ਾਹ ਮਿਹਰਾਂ ਕਰਦੇ ਨੇ, ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰੂ ਸਾਰਿਆਂ ਦੇ ਕਾਜ ਸਵਾਰਨ। ਭਾਈ ਸ਼ਹੀਦਾਂ ਦੇ ਦਰ ਜਾਓ, ਕੁੱਤਿਆਂ ਬਿੱਲਿਆਂ ਦੀ ਸੁਣਨ ਦੀ ਲੋੜ ਨਹੀਂ, ਕਿਸੇ ਦੀ ਗੱਲ ਦੀ ਪਰਵਾਹ ਕਰਨ ਦੀ ਲੋੜ ਨਹੀਂ। ਸ਼ਹੀਦਾਂ ਦੇ ਦਰ ਜਾ ਕੇ ਆਨੰਦ ਲਓ। ਬਾਬਾ ਨੋਹਰ ਸਿੰਘ ਸਾਹਿਬ ਦੇ ਅਸਥਾਨੇ ਜ਼ਰੂਰ ਜਾਓ। ਬਾਬਾ ਨੋਹਰ ਸਿੰਘ ਸਾਹਿਬ ਦੇ ਅਸਥਾਨੇ ਤੇ ਵੱਡੀ ਕਲਾ ਵਰਤਦੀ ਹੈ, ਜ਼ਰੂਰ ਜਾਓ ਉੱਥੇ, ਸ਼ਹੀਦੀ ਦੇਗਾਂ ਲੈ ਕੇ ਜਾਓ। ਬਾਬਾ ਜੀ ਬਾਬਾ ਜੋਗਾ ਸਿੰਘ ਸਾਹਿਬ ਮਿਸ਼ਲ ਸ਼ਹੀਦਾਂ ਤਰਨਾ ਦਲ ਦੇ ਸੋਲ੍ਹਵੇਂ ਮੁਖੀ ਮਹਾਂਪੁਰਸ਼, ਉਹ ਸ਼ਾਮਾਂ ਨੂੰ ਅੱਠ ਸਾਢੇ ਕੁ ਅੱਠ ਵਜੇ ਮਿਲਦੇ ਆ, ਉਹਨਾਂ ਕੋਲੋਂ ਅਰਦਾਸ ਬੇਨਤੀ ਕਰਾਓ। ਉੱਦਾਂ ਵੀ ਬਾਬਾ ਨੋਹਰ ਸਿੰਘ ਸਾਹਿਬ ਦੇ ਅਸਥਾਨੇ ਤੇ ਖਾਲਸਾ ਜੀ ਸ਼ਹੀਦਾਂ ਦਾ ਪਹਿਰਾ ਬੜਾ ਤਕੜਾ, ਜੇ ਉੱਥੇ ਜਾ ਕੇ ਅਰਦਾਸ ਬੇਨਤੀਆਂ ਕਰੋ ਬੜੀ ਕਿਰਪਾ ਵਰਤਦੀ ਹੈ। ਮਹਾਰਾਜ ਮਿਹਰਾਂ ਕਰਨ, ਭੁੱਲਾਂ ਦੀ ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।